ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਦੋਂ ਅਸੀਂ ਪੇਠੇ ਦਾ ਜ਼ਿਕਰ ਕਰਦੇ, ਸਾਨੂੰ ਆਗਰੇ ਦੇ ਪੇਠੇ ਦੀ ਯਾਦ ਆ ਜਾਂਦੀ ਵੀ ਵੱਡੇ ਵੱਡੇ ਸਕੇਲ ਦਾ ਪੇਠਾ ਬਣਦਾ ਹੈਗਾ। ਇੱਕ ਰਿਪੋਰਟ ਹੈਗੀ ਆ, National Institute of Food Technology, Entrepreneurship and Management the report ਹੈਗੀ ਆ। ਇਹ Union Ministry Food Processing Industry under ਕੰਮ ਕਰਦੇ ਹੈਗੀ ਆ ਇਹ। ਤਾਂ ਉਹ ਦੱਸਦਾ ਵੀ 700 ਤੋਂ 800 ਟਨ ਜਿਹੜਾ ਪੇਠਾ ਐਵਰੀ ਡੇ ਜਿਹੜਾ ਆਗਰੇ 'ਚ ਵਰਤਿਆ ਜਾਂਦਾ ਪੇਠਾ ਬਣਾਉਣ ਲਈ, ਮਿੱਠਾ ਪੇਠਾ ਬਣਾਉਣ ਲਈ, ਤਾਂ ਉਹਦਾ 40% ਮਤਲਬ ਕਹਿੰਦਾ ਅੰਦਰਲਾ ਹਿੱਸਾ ਵਰਤਣ, ਬਾਕੀ ਸਾਰਾ ਮਤਲਬ ਕਹਿੰਦਾ ਡਿਸਕਾਰਡ ਕੀਤਾ ਜਾਂਦਾ ਹੈਗਾ। ਉਸ ਤੋਂ ਬਾਅਦ ਇਹਦੀ ਸ਼ੈਲਫ ਲਾਈਫ ਚੰਗੀ ਹੋਣ ਕਰਕੇ ਇਹਦੀ ਪੇਠੇ ਦੀ ਜਿਹੜੀ ਟਰਾਂਸਪੋਰਟ ਅਲੱਗ-ਅਲੱਗ ਜਗ੍ਹਾ 'ਤੇ ਹੋਦੇ, ਉੱਥੇ ਪੇਠਾ ਇਹ ਬਣਾਇਆ ਜਾਂਦਾ ਹੈਗਾ। ਤਾਂ ਉਸ ਤੋਂ ਬਾਅਦ ਗੱਲ ਇਸ ਤਰ੍ਹਾਂ ਹੈਗੀ ਆ, ਇਸ ਨੂੰ ਆਗਰੇ ਦੇ ਪੇਠਾ ਜਿਹੜਾ ਮਿੱਠੇ ਪੇਠੇ ਤੋਂ ਇਲਾਵਾ ਹੁਣ ਜਿਹੜੇ ਸਿਹਤ ਨੂੰ ਲੈ ਕੇ ਬਹੁਤ ਸਾਰੇ ਜਾਗਰੂਕ ਹੋ ਗਏ ਆ, ਚਿੰਤਤ ਹੋ ਗਏ ਆ, ਉਹ ਇਸ ਦਾ ਮਤਲਬ ਕਹਿੰਦਾ ਰਾਅ ਜੂਸ ਪੀਣ ਲੱਗ ਗਿਆ ਇਸ ਪੇਠੇ ਦਾ। ਤਾਂ ਉਹ ਕਹਿੰਦੇ ਵੀ ਇਹ ਰਾਅ ਜੂਸ ਪੀਵਾਂਗੇ ਤਾਂ ਡੀਟੌਕਸੀਫਿਕੇਸ਼ਨ ਕਰਦਾ ਤੇ ਜਿਹੜੀ ਗਟ ਮਾਈਕਰੋਫਲੋਰਾ ਹੈਗਾ ਉਹਨੂੰ ਇੰਪਰੂਵ ਕਰਦਾ ਹੈਗਾ। ਉਸ ਤੋਂ ਬਾਅਦ ਇਸ ਦੀ ਹੁਣ ਅੱਜ ਕੱਲ੍ਹ ਸਬਜ਼ੀ ਵੀ ਬਣਨ ਲੱਗ ਗਈ ਇਸ ਪੇਠੇ ਦੀ ਵੀ। ਆ ਦੂਜਾ ਸਬਜ਼ੀ ਵਾਲਾ ਪੇਠਾ ਅਲੱਗ ਹੁੰਦਾ, ਪਰ ਹੁਣ ਰਾਅ ਜੂਸ ਦੇ ਨਾਲ ਨਾਲ ਸਬਜ਼ੀ ਬਣਨ ਲੱਗ ਗਈ ਆ। ਤਾਂ ਕੇਰਲਾ ਵਿੱਚ ਇਸ ਨੂੰ ਕੋਕੋਨਟ ਆਇਲ ਵਿੱਚ ਬਣਾ ਕੇ ਇਹਦੀ ਖਾਧੀ ਜਾਂਦੀ ਸਬਜ਼ੀ। ਆਂਧਰ ਪ੍ਰਦੇਸ਼ ਵਿੱਚ ਵੀ ਇਹ ਸਬਜ਼ੀ ਵਾਸਤੇ ਵਰਤਿਆ ਜਾਂਦਾ ਹੈਗਾ। ਉਸ ਤੋਂ ਬਾਅਦ ਕਰਨਾਟਕਾ ਦੀ ਉਡਪੀ ਰੈਸਪੀ ਹੈਗੀ ਆ, ਉਸ ਦੇ ਨਾਲ ਨਾਲ ਹੋਰ ਜਿੰਨੇ ਵੀ ਰੈਸਪੀਆਂ ਕਰਨਾਟਕਾ 'ਚ ਕਈ ਤਰ੍ਹਾਂ ਦੀਆਂ ਬਣਦੀਆਂ, ਉਹਦੇ ਵਿੱਚ ਸਾਂਬਰ ਹੋ ਗਿਆ, ਹਲਵਾ, ਚਟਨੀ, ਇਸ ਨੂੰ ਮਤਲਬ ਪੇਠੇ ਨੂੰ ਵਰਤਿਆ ਜਾਂਦਾ ਹੈਗਾ। ਤੇ ਮਹਾਰਾਸ਼ਟਰ ਵਿੱਚ ਇੱਕ ਕੋਹਾਲ ਜਾਚੀ ਕਰਕੇ, ਇੱਕ ਕੋਹਾਲ ਜਾਚੀ ਵਾਦੀ ਕਰਕੇ ਇੱਕ ਸਵੀਟ ਡਿਸ਼ ਬਣਦੀ ਆ, ਉਸ ਲਈ ਇਸ ਨੂੰ ਬਣਾਉਣ ਵਾਸਤੇ ਪੇਠੇ ਨੂੰ ਵਰਤਿਆ ਜਾਂਦਾ ਹੈਗਾ। ਤੇ ਇਹਦੇ ਹੈਲਥ ਬੈਨੀਫਿਟ ਵੀ ਬਹੁਤ ਜ਼ਿਆਦਾ ਹੈਗੇ ਆ, ਜਿਵੇਂ ਸੋਰਸ ਆਫ ਮਾਈਕਰੋਨਿਊਟ੍ਰੀਐਂਟਸ ਹੈਗਾ, ਇਹਦੇ ਵਿੱਚ calcium, iron, vitamin A, vitamin C ਵੀ ਮਿਲਦੇ, ਇਸ ਲਈ ਇਹਨੂੰ ਬਹੁਤ ਕੰਜ਼ਿਊਮ ਕਰਨਾ ਬੜਾ ਗਲਤ ਨਹੀਂ ਹੈਗਾ, ਬੜਾ ਇੰਪੋਰਟੈਂਟ ਹੈਗਾ। ਤੇ ਜਿਹੜਾ ਰਾਅ ਜਿਹੜਾ ਜੂਸ ਹੈਗਾ, ਤਾਂ ਜਿਵੇਂ ਆਪਾਂ ਗੱਲ ਕੀਤੀ ਜਿਹੜਾ ਸਿੱਧਾ ਕੱਢ ਕੇ ਆਪਾਂ ਜੂਸ ਪੀਏ, ਤਾਂ ਇਹ ਨੈਚੁਰਲ ਰੈਮੇਡੀ ਕਿਹਾ ਜਾਂਦਾ ਹੈਗਾ। ਕਿਸੇ ਨੂੰ ਡਾਇਸੈਂਟਰੀ ਹੋ ਜੇ, ਬਹੁਤ ਲੂਜ਼ ਮੋਸ਼ਨ ਲੱਗ ਜਾਣ, ਉਹਦੇ ਵਾਸਤੇ ਹੈਗਾ। ਉਸ ਤੋਂ ਬਾਅਦ ਇਹਦਾ ਫਲ ਜਿਹੜਾ ਹੈਗਾ, ਨਿਊਰੋਲੋਜੀਕਲ ਡਿਸਆਰਡਰ ਕਿਸੇ ਨੂੰ ਹੋ ਜਾਏ, ਉਹਦੇ ਵਾਸਤੇ ਵਰਤਿਆ ਜਾਂਦਾ। ਬਰਨਿੰਗ ਸੈਂਸੇਸ਼ਨ, ਕਿਸੇ ਨੂੰ ਪੇਟ ਦੀ ਬਿਮਾਰੀ ਹੋ ਜੇ, ਡਾਇਬਟੀਜ਼ ਵਾਸਤੇ, ਕਿਸੇ ਨੂੰ ਕੋਈ ਮਤਲਬ ਕਹਿੰਦਾ ਪਾਈਲ ਹੋ ਜਾਣ, ਉਹਦੇ ਵਾਸਤੇ। ਤਾਂ ਇਸ ਤਰ੍ਹਾਂ ਕਰਕੇ ਇਹ ਬਹੁਤ ਹੀ ਜ਼ਬਰਦਸਤ, ਇਸ ਨੂੰ ਇਹ ਸਮਝੋ ਵੀ ਆਪਾਂ ਜਦੋਂ ਆਪਣੇ ਮਨ 'ਚ ਆਉਂਦਾ ਵੀ ਪੇਠੇ ਦੀ ਗੱਲ ਚੱਲ ਪਈ, ਆਗਰੇ ਦੇ ਪੇਠੇ ਵੱਲ ਨੂੰ ਚੱਲ ਪੈਂਦੇ ਆਪਾਂ। ਇਸ ਤੋਂ ਇਲਾਵਾ ਰਾਅ ਜੂਸ ਤਾਂ ਇਹ ਮਤਲਬ ਕਹਿੰਦਾ ਸਬਜ਼ੀ ਵਾਸਤੇ ਇਹਨੂੰ ਵਰਤਿਆ ਜਾ ਸਕਦਾ ਤੇ ਬੜੇ ਇਹਦੇ ਹੈਲਥ ਬੈਨੀਫਿਟ ਹੈਗੇ ਆ। ਇਸ ਲਈ ਜਿਹੜਾ ਇਹ ਪੇਠਾ ਹੈਗਾ, ਅੱਜ ਕੱਲ੍ਹ ਕਿਉਂਕਿ ਦੀਵਾਲੀ ਦਾ ਤਿਉਹਾਰ ਚੱਲੀ ਜਾਂਦਾ ਹੈਗਾ, ਹਰ ਹਰ ਬੰਦਾ ਇਸ ਨੂੰ ਪੇਠੇ ਨੂੰ ਕੰਜ਼ਿਊਮ ਕਰਦਾ ਹੈਗਾ। ਉਸ ਤੋਂ ਇਲਾਵਾ ਇਸ ਦੀ ਦੱਸਣਾ ਚਾਹਾਂਗੇ, ਇਹਦਾ ਸਾਇੰਟੀਫਿਕ ਨੇਮ ਹੈਗਾ ਜਿਹੜਾ ਬੈਨਿਨਕਾਸਾ ਹਿਸਪਿਡਾ ਇਹਦਾ ਸਾਇੰਟੀਫਿਕ ਨੇਮ ਆ ਤੇ ਕੁਕਰਬਿਟੇਸੀ ਫੈਮਿਲੀ ਨੂੰ ਬਿਲੋਂਗ ਕਰਦਾ ਇਹ। ਇੱਕ ਇਹ ਵੀ ਸਮਝਣਾ ਪੈਣਾ, ਇਹ ਬੇਲ ਤੋਂ ਬੇਲ ਹੁੰਦੀ ਆ, ਬੇਲ ਤੇ ਇਹ ਗਰਮੀਆਂ 'ਚ ਹੋਣ ਵਾਲੀ ਵੇਲ ਆ, ਉੱਥੋਂ ਪੇਠਾ ਜਿਹੜਾ ਹੁੰਦਾ ਨਾਰਮਲ ਜਿਵੇਂ ਆਪਣਾ ਪੇਠਾ ਦੂਜਾ ਹੁੰਦਾ, ਇਸੇ ਤਰ੍ਹਾਂ ਇਹ ਪੇਠਾ ਮਿਲਦਾ ਹੈਗਾ। ਜਿਹੜਾ ਇਹ ਹੀਟ ਸਟ੍ਰੋਕ ਨੂੰ ਰਿਮੂਵ ਕਰ, ਜਦੋਂ ਗਰਮੀਆਂ ਦਾ ਮੌਸਮ ਹੁੰਦਾ, ਇਹਨੂੰ ਜੇ ਪਾਣੀ ਨਾਲ ਲਈਏ ਪੇਠੇ ਮਿੱਠੇ ਨੂੰ ਜਿਹੜੇ ਆਗਰੇ ਵਾਲੇ ਨੂੰ, ਤਾਂ ਸਾਡੇ ਹੀਟ ਸਟ੍ਰੋਕ ਨੂੰ ਰਿਮੂਵ ਕਰਨ 'ਚ ਮਦਦ ਕਰਦਾ ਹੈਗਾ। ਧੰਨਵਾਦ ਜੀ।